ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਢਿੱਲਵਾਂ ਮਿੱਤਰੋ। ਢਿੱਲਵਾਂ ਪਿੰਡ ਆ ਜਿਹੜਾ, ਜਦੋਂ ਆਪਾਂ ਫਰੀਦਕੋਟ ਤੋਂ ਕੋਟਕਪੂਰੇ ਨੂੰ ਆਉਂਦੇ ਹਾਂ, ਕੋਟਕਪੂਰੇ ਤੋਂ ਜਾਂਦੇ ਹਾਂ ਆਪਾਂ ਮਿੱਤਰੋ ਅੰਮ੍ਰਿਤਸਰ ਵਾਲਾ ਰੋਡ ਵੱਡਾ ਫੜਦੇ ਆ, ਬਠਿੰਡੇ ਵਾਲੇ ਪਾਸੇ ਨੂੰ ਜਾਂਦੇ ਹਾਂ, ਤਾਂ ਉਸ ਰੋਡ ਚੜ੍ਹਨ ਤੋਂ ਪਹਿਲਾਂ ਪਿੰਡ ਆਉਂਦਾ ਵਾ ਮਿੱਤਰੋ ਢਿੱਲਵਾਂ, ਕੋਟਕਪੂਰੇ ਸ਼ਹਿਰ ਦਾ ਗਵੰਡੀ ਪਿੰਡ ਆ। ਘਰੇਲੂ ਫਾਰਮਰ ਦੇ ਘਰੇ ਇਸ ਟਾਈਮ ਮੌਜੂਦ ਆ। ਬਾਈ ਦੇ ਕੋਲੇ ਦੋ ਜਾਨਵਰ ਵਿਕਾਊ, ਇੱਕ ਤਾਂ ਅਸਰ ਝੋਟੀ ਤੇ ਇੱਕ ਤੋਕੜ ਗੱਬੜ ਗਾਂ। ਦੋਵਾਂ ਜਾਨਵਰਾਂ ਦੀ ਡਿਟੇਲ ਲੈ ਲੈਂਦੇ ਆ, ਰੇਟ, ਦੁੱਧ ਮਾਲਕ ਦਾ ਸਾਰੀ ਜਾਣਕਾਰੀ ਦੇ ਦਿੰਦਾ ਤੁਹਾਨੂੰ ਮਿੱਤਰੋ। ਆਓ ਮਿਲਦੇ ਆ ਬਾਈ ਨੂੰ ਆਪਾਂ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਵਧੀਆ, ਆਪਣੇ ਦੱਸੋ।
ਸਿਹਤਾਂ ਦੇ ਪਰਿਵਾਰ ਬਾਈ?
ਨਹੀਂ ਬਈ ਵਧੀਆ ਜੀ, ਆਪਣੇ ਦੱਸੋ।
ਚਲੋ ਸ਼ੁਕਰ ਬਾਈ। ਅੱਛਾ, ਇੱਕ ਵਾਰੀ ਨਾਮ ਦੱਸ ਦਈਏ ਵੀਰੇ ਆਪਣਾ।
ਬਈ ਪਿੰਡ 'ਚ ਤਾਂ ਭੁੱਲਰ ਹੀ ਕਹਿੰਦੇ ਆ।
ਜੀ ਵੀ ਪਿੰਡ ਦੇ ਭੁੱਲਰ ਪੁੱਛ ਕੇ ਆਏ, ਭੁੱਲਰ ਡੈਰੀ ਵਾਲਾ, ਠੀਕ ਹੈ ਬਾਈ।
ਹਾਂਜੀ। ਹਾਂ, ਭੁੱਲਰ ਡੈਰੀ ਵਾਲਾ, ਜਿੱਥੇ ਮਰਜ਼ੀ ਪੁੱਛ ਲਿਓ। ਹਾਂਜੀ
ਅੱਛਾ ਭੁੱਲਰ ਬਾਈ, ਫਿਰ ਸੈਟਅਪ ਬਹੁਤ ਵਧੀਆ ਨਿੱਕਾ ਜਿਹਾ ਕੀਤਾ ਹੋਇਆ ਤਿਆਰ ਹੈ।
ਹਾਂਜੀ ਹਾਂਜੀ।
ਇਹ ਕਿੰਨੇ ਪਸ਼ੂਆਂ ਦਾ ਜੁਗਾੜ ਹੋਇਆ ਬਣਿਆ ਹੋਇਆ?
ਇਹ ਦਸਾਂ ਕੇ ਤਾਂ ਬਣਾਇਆ ਜੀ, ਹੁਣ ਉਧਰ ਬਣਾਉਣਾ ਪਰਲੀ ਸਾਈਡ।
ਠੀਕ ਹੈ ਵੀਰੇ।
ਉਹ ਵੀਹਾਂ ਪਸ਼ੂ
ਅੱਛਾ, ਮੱਝਾਂ ਦਾ ਹੀ ਬਾਹਲਾ ਫਿਰ ਮੱਝਾਂ ਰੱਖੀਆਂ ਹੋਈਆਂ।
ਮੱਝਾਂ ਦਾ ਹੀ, ਕਿਉਂਕਿ ਸਾਡੇ ਪਿੰਡ ਮੱਝ- ਗਾਵਾਂ ਜ਼ਿਆਦੇ ਆ, ਮੱਝਾਂ ਘੱਟ ਆ।
ਹੂੰ, ਵੀ ਫਿਰ ਦੁੱਧ ਦਾ ਕੰਮ ਆ ਤੇਰਾ ਹਨਾ, ਵੀ ਆਪਦਾ ਘਰੇ ਹੀ ਇੱਥੇ ਹੀ ਮਤਲਬ ਘਰੇਲੂ ਬੰਦਿਆਂ ਨੂੰ ਵੇਚ ਲੈਣਾ, ਵਧੀਆ ਕੀਮਤ ਮਿਲ ਜਾਂਦੀ ਉਹ ਦੁੱਧ ਦੀ।
ਹਾਂਜੀ, ਡੈਰੀ ਬਾਕੀ। ਹਾਂ, ਘਰੋਂ ਪ- ਵਧੀਆ ਬਈ ਵਧੀਆ।
ਚਲੋ ਸ਼ੁਕਰ ਆ ਬਾਈ, ਬਚਤ ਹੈਗੀ ਦੋ ਰੁਪਈਏ, ਚਲੋ ਸ਼ੁਕਰ ਆ ਰੱਬ ਦਾ ਬਾਈ।
ਹਾਂ ਹਾਂ, ਵਾਧੂ ਬਈ।
ਅੱਛਾ, ਜਾਨਵਰ ਦੋ ਵੇਚਣੇ ਆ ਵੀਰੇ ਹਨਾ, ਤੇ ਪੌਣੀ ਵੀ ਮੈਂ ਆ ਵੇਚ ਕੇ ਸੱਜਰ ਹਨਾ, ਤਾਂ ਕਰਕੇ।
ਹਾਂਜੀ। ਹਾਂ ਹਾਂ
ਅੱਛਾ, ਤੇ ਗਾਂ ਬਾਰੇ ਦੱਸੀ ਬਾਈ।
ਬਾਈ ਜੀ, ਇਹਨੂੰ ਅਠਾਈ ਤਰੀਕ ਨੂੰ ਸ- ਸ- ਸੱਤਵਾਂ ਮਹੀਨਾ ਲੱਗ ਗਿਆ।
ਠੀਕ ਆ।
ਹਾਂਜੀ।
ਤੇ ਦੁੱਧ ਵੀਰੇ ਇਹਦੇ ਥੱਲੇ ਹੁਣ?
ਦੁੱਧ ਬਾਈ ਜੀ ਹੁਣ ਤਾਂ ਡੇਢ ਡੇਢ ਕਿਲੋ ਖਰਾ ਫੀਡ ਤੋਂ ਬਿਨਾਂ।
ਠੀਕ ਹੈ, ਫੀਡ ਦੀ ਪਾਉਂਦਾ।
ਹਾਂ, ਜੇ ਫੀਡ ਪਾਉਂਦੇ ਆ ਫਿਰ ਢਾਈ ਕਿਲੋ ਡੰਗ ਦਾ ਕਰ ਜਾਂਦੀ ਆ।
ਠੀਕ ਹੈ ਵੀਰੇ, ਠੀਕ ਹੈ,
ਫੀਡ ਕਾਰਨ ਮੋਕ ਮਾਰਦੀ, ਤਾਂ ਕਰਕੇ ਫੀਡ ਬੰਦ ਕੀਤੀ ਇਹਦੀ।
ਠੀਕ ਹੈ ਵੀਰੇ। ਮਗਰ ਇਹਦੇ ਵੱਛੀ ਹੈ ਵੀਰੇ?
ਹਾਂ, ਮਗਰ ਬੱਚੇ, ਮਗਰ ਸੂਈ ਗਰਲੈਂਡੋ ਦੀ।
ਠੀਕ ਹੈ ਵੀਰੇ, ਠੀਕ ਹੈ। ਮਿਲਦੀ ਹੈ ਠੀਕ, ਸੀਲ ਠੰਡੀ ਚੋਣ ਚਾਣ?
ਮੈਂ ਕਿਹਾ ਭਾਵੇਂ ਹੁਣੇ ਧਾਰ ਮਾਰ ਲੈਣੇ ਆਪਾਂ।
ਠੀਕ ਹੈ ਬਾਈ, ਠੀਕ ਹੈ, ਇੰਨੀ ਸੀਲ ਹੈ।
ਅਨੇ ਆਹ ਬੱਚੀ ਨਹੀਂ, ਆਹ ਬੱਚੀ।
ਅੱਛਾ, ਆਹ ਵੱਛੀ ਹੈ, ਠੀਕ ਹੈ ਬਾਈ। ਅੱਛਾ, ਰੇਟ ਵੀਰੇ ਇਹਦਾ ਕੀ ਰਹੂਗਾ ਦੇਣ ਲੈਣ ਵਾਲਾ, ਜਮਾਂ ਨੇੜੇ ਦੇ?
ਇਹ ਲੈਣ ਦੇਣ ਬਈ ਪੈਂਤੀ ਹਜ਼ਾਰ ਮੁੱਲ ਕਰ ਦੇ ਦਾ।
ਮਾਣ ਤਾਣ ਕਰ ਦੇਗਾ ਖੋਲਾ ਡੋਲਾ?
ਹਾਂ ਹਾਂ ਹਾਂ, ਕਰਦਾ, ਕੋਈ ਗੱਲ ਨਹੀਂ।
ਠੀਕ ਹੈ ਵੀਰੇ। ਸੂਆ ਇਹਨੇ ਕਿੰਨਵਾਂ ਸੂਣਾ ਬ੍ਰਦਰ?
ਬਈ ਚੌਥਾ ਸੂਆ ਸੂਣਾ ਜੀ।
ਚੌਥਾ ਸੂਏ ਲਈ ਹੁਣ ਗੱਭਣ।
ਹਾਂ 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 ਹਾਂ, ਮੇਰੇ ਘਰੇ ਘਰ ਦੀ ਬੱਚੀ ਇਹ।
ਤੇ ਤੇਰੇ ਘਰੇ ਹੀ ਸੂਈ ਆ ਫਿਰ ਦੋ ਤਿੰਨ ਸੂਏ? ਠੀਕ ਹੈ ਵੀਰੇ, ਠੀਕ ਹੈ ਬਾਈ। ਦੁੱਧ ਕਿੰਨਾ ਕੁ ਦੇਗੀ ਸੀ ਸੱਜਰ ਵੀਰੇ?
ਇਹ ਬਈ ਸਾਢੇ ਛੇ ਕਿਲੋ ਦੁੱਧ ਦਿੱਤਾ ਹੈਗਾ, ਆਪਣੀ ਆਪਾਂ ਮਾਰਨਾ।
ਡੰਗ ਦਾ ਹੈ ਵੀ ਤੇਰਾਂ ਕੁ ਕਿਲੋ ਦੁੱਧ ਦੇ ਦਿੰਦੀ ਹੈ।
ਹਾਂ, ਡੰਗ ਦਾ। ਹਾਂ, ਤੇਰਾਂ ਕਿਲੋ ਦਾ।
ਚਲੋ ਬਹੁਤ ਆ ਬਈ, ਇੰਨੇ ਬਹੁਤ ਆ। ਤਿਆਰੀ ਸੋਹਣੀ ਕਰਦੀ ਹੋਣੀ ਹੈ ਨਾ ਬਾਈ?
ਹਾਂ, ਤਿਆਰੀ ਸੋਹਣੀ ਕਰਦੀ ਆ, ਐ ਨਹੀਂ ਥਣ ਕੋਈ, ਜਿਵੇਂ ਹੁਣ ਆਪਾਂ ਬਹਿ ਕੇ ਹੁਣੀ ਦੁੱਧ ਲਾਇਆ ਹੁਣ ਇਹਨੇ।
ਹੂੰ, ਇਹ ਦੀ ਸੀਲ ਆ, ਠੀਕ ਹੈ ਬਾਈ। ਠੰਡੀ ਵਾਲੀ ਹੈ ਹਨਾ, ਦੱਸਦੀ ਆ ਗਾਂ ਵੀ।
ਹਾਂ, ਬਸ ਹੁਣ ਘਰ ਦੇ ਕਹਿੰਦੇ ਛੱਡਣੀ ਆ ਦੁੱਧੋਂ।
ਹੂੰ
ਮੈਂ ਕਿਹਾ ਚਲੋ ਦੁੱਧੋਂ ਛੱਡਣੀ, ਆਪਣਾ ਦੁੱਧ ਦਾ ਕੰਮ ਆ, ਫਿਰ ਉਹ ਵੇਚ ਕੇ ਤਾਂ ਹੀ ਮੱਝ ਲਿਆਉਣੇ।
ਹੂੰ ਨਾ ਠੀਕ ਹੈ, ਬਣ ਤਾਂ ਨਾ ਦੇ ਦੀ ਚੱਲ ਹਨਾ।
ਹਾਂ ਹਾਂ, ਕੋਈ ਨਹੀਂ, ਤੋਰਨੀ ਆ ਤੋਰ ਲਓ, ਪਰ ਡਰ ਜਾਂਦੀ ਹੈ ਨਾ।
ਤੋਰਨ ਨੂੰ ਤਾਂ ਰਹਿੰਦੀ ਹੈ ਕਿ ਨਹੀਂ ਤੋਰਦੀ? ਆ ਡਰ ਰਹਿਣ ਦੇ ਵੀਰੇ, ਤਿਲਕ ਤੁਲਕ ਜਾਂਦਾ ਕਈ ਵਾਰੀ।
ਹਾਂ ਹਾਂ ਹਾਂਜੀ, ਇਹ ਪਾਕਿਸਤਾਨ ਦੀ ਨੀਲੀ ਰਾਵੀ।
ਅੱਛਾ, ਦੋ ਨੰਬਰ ਝੋਟੀ ਹੈ ਜਿਹੜੀ ਵੀਰੇ? ਠੀਕ ਹੈ ਵੀਰੇ, ਇਹ ਕਿੰਨੇ ਚਿਰ ਦੀ ਹੈ ਵੱਡੇ ਬਾਈ?
ਇਹ ਤਿੰਨਾਂ ਕੁ ਸਾਲਾਂ ਤੋਂ ਇੱਕ ਮਹੀਨੇ ਘੱਟ ਆ ਮਿਲਣਾ।
ਠੀਕ ਹੈ ਵੀਰੇ। ਬਣੀ ਬੁਣੀ ਕੋਈ ਟੀਕਾ ਭਰਾਇਆ ਵੀਰੇ ਇਹਨੂੰ ਕਿ ਨਹੀਂ?
ਇਹਦੇ ਟੀਕਾ ਪਹਿਲੀ ਹੀਟ ਆਈ ਸੀਗੀ, ਉਹ ਛਡਾ ਦਿੱਤੀ ਸੀ ਡਾਕਟਰ ਨੇ।
ਹੂੰ, ਠੀਕ ਹੈ ਵੀਰੇ।
ਹੁਣ ਦੂਜੀ ਹੀਟ ਤੇ ਆਪਾਂ ਟੀਕਾ ਭਰਾਉਣਾ ਇਹਦੇ।
ਵੀ ਤਿੰਨਾਂ ਸਾਲ ਉਮਰ ਪਤੀ ਦਾ ਟੀਕਾ ਲੈਣ ਵਾਲੀ ਆ ਹਨਾ।
ਹਾਂ, ਟੀਕਾ ਲੈਣਾ ਮੀਣੀ ਆ।
ਠੀਕ ਹੈ ਵੀਰੇ। ਕਿੰਨੇ ਦੀ ਦੇ ਦਿਆਂਗੇ ਵੱਡੇ ਬਾਈ?
ਬਈ ਮੁੱਲ ਤਾਂ ਸੱਠ ਹਜ਼ਾਰ ਕਰਦੇ ਆ।
ਮਨ ਤਾਂ ਖੁੱਲਾ ਕਰਨਾ ਪੈਣਾ।
ਹਾਂ, ਮੌਕੇ ਤੇ ਕਰਦਾ ਕੋਈ।
ਚਲੋ ਝੋਟੀ ਤੇਰੀ ਚੰਗੀ ਆ ਵੀਰੇ, ਪਰ ਇਹ ਨਾ ਰੇਟ ਵੀ ਚੋ ਅਗਲਾ ਭਰਦਾ ਨਹੀਂ ਗਾ ਇੰਨਾ ਬਾਈ।
ਹਾਂ ਹਾਂ।
ਆਹ ਚੀਜ਼ ਅਗਲਾ ਪਤਾ ਕੀ ਸੋਚ ਲੈਂਦਾ ਵੱਡੇ ਬਾਈ, ਵੀ ਅੱਜ ਸੱਠ ਹਜ਼ਾਰ ਰੁਪਈਆ ਇਹਦੇ ਤੇ ਸਿਰ ਤੇ ਲਾਵਾਂਗੇ, ਕੋਈ ਵੀਹ ਪਾ ਕੇ ਅੱਸੀ ਦੀ ਤੋਕੜ ਲੈ ਲੈਂਦੇ ਹਨਾ। ਆ ਇੱਥੇ ਦਿਮਾਗ ਚਲਾ ਜਾਂਦਾ ਅਗਲਾ ਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਐਨ ਕੱਢ ਦੇਣੀ।
ਚਲ ਤੂੰ ਐਨੂੰ ਕੱਢੀ ਬਾਹਰ ਨੂੰ ਵੀਰੇ ਯਾਰ ਮਾੜਾ ਜਿਹਾ। ਲੈ ਵੀ ਮਿੱ- ਲੈ ਵੀ ਮਿੱਤਰੋ, ਸਿੰਗੀ ਸੁੰਗੀ ਕੱਦ ਕੁੱਦ ਅੰਗਾਂ ਉਂਗਾਂ ਦੀ ਝੋਟੀ ਬਹੁਤ ਦੀਪ ਝੋਲੀ ਵਿਖਾ ਦੀ ਪੁੱਤ ਨੇੜੇ ਹੋ ਕੇ ਕਿਨਾਂ ਸਿੰਘ ਮੂੰਹ ਮੱਥਾ ਵਿਖਾ ਦੇ ਭਾਈ, ਖੜਾ ਹੀ ਆ ਕੋਲੇ, ਕੋਈ ਚੱਕਰ ਨਹੀਂ। ਹੂੰ
ਉਹ ਨਹੀਂ ਮਾਰਦਾ।
ਲੈ ਠੀਕ ਆ ਬਾਈ। ਅੱਛਾ ਵੀਰੇ, ਨੰਬਰ ਦਈ ਕਰਾਂ ਦੇ ਬਾਈ ਭੁੱਲਰ ਬਾਈ
ਨੰਬਰ ਆਪਣਾ ਜੀ ਬਾਹਠ ਤਿੰਨ ਇਕਾਨਵੇਂ ਉਨਾਸੀ ਦੋ ਚੁਹੱਤਰ, ਬਾਹਠ ਤਿੰਨ ਇਕਾਨਵੇਂ ਉਨਾਸੀ ਦੋ ਚੁਹੱਤਰ।
ਜੀ। ਇੱਕ ਵਾਰੀ ਹੋਰ ਬੋਲ ਦੇ ਵੀਰੇ। ਜੀ। ਠੀਕ ਹੈ, ਇਸ ਨੰਬਰ ਤੇ ਕਰ ਲਓ ਬਾਈ ਨਾਲ ਰਾਬਤਾ। ਕਿਆ ਮਿੱਤਰੋ, ਪਿੰਡ ਹੈਗਾ ਢਿੱਲਵਾ, ਜ਼ਿਲ੍ਹਾ ਹੈਗਾ ਫਰੀਦਕੋਟ।